ਲੁਧਿਆਣਾ ਦੇ ਭਾਰਤ ਨਗਰ ਚੌਂਕ ਵਿਖੇ Ludhiana Old Player Cricket Association Deepnagar ਦੇ ਵੱਲੋਂ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਐਸੋਸੀਏਸ਼ਨ ਦੇ ਲੋਕਾਂ ਵੱਲੋਂ ਸੋਲਾਂ ਮੈਂਬਰਾਂ ਦੀ ਨਵੀਂ ਭਰਤੀ ਐਸੋਸੀਏਸ਼ਨ ਵਿੱਚ ਕੀਤੀ ਗਈ ਹੈ, ਜਿਨ੍ਹਾਂ ਵਿੱਚ ਅੱਠ ਮੈਂਬਰਾਂ ਦੀ ਕ੍ਰਿਕਟ ਦੇ ਸੰਬੰਧੀ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ, ਜਿਨ੍ਹਾਂ ਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਐਸੋਸੀਏਸ਼ਨ ਵਿੱਚ ਸ਼ਾਮਲ ਕੀਤਾ ਗਿਆ, ਜਿਸ ਦਾ ਅਸੀਂ ਵਿਰੋਧ ਕਰਦੇ ਹਾਂ।
ਸਰ, ਇੱਕ ਮੈਂ ਵਿੱਚ ਗੱਲ ਕਰਨਾ ਚਾਹੁੰਦਾ ਵੀ ਜਿਹੜੀ ਸੀਪੀ ਸਾਹਿਬ ਨੂੰ ਅਸੀਂ ਪਾਰਟੀ ਬਣਾਇਆ ਹੈ, ਉਹ ਤਾਂ ਬਣਾਇਆ ਹੈ ਵੀ ਜਿਹੜੀ ਕੰਪਲੇਂਟ ਡੀਸੀ ਸਾਹਿਬ ਨੂੰ ਅਸੀਂ ਦਿੱਤੀ ਸੀ, ਉਹਦੇ ਵਿੱਚ ਗੌਰਮੈਂਟ ਕਾਲਜ ਦਾ ਜਿਹੜਾ ਐਮਓਯੂ ਦਾ ਰੌਲਾ ਸੀ, ਉਹਦੇ ਤੇ ਪੈਸੇ ਖਰਚੇ ਗਏ ਸੀ, ਗਰਾਊਂਡ ਕੋਈ ਲਈ ਨਹੀਂ ਗਈ ਸੀ, ਕੋਈ ਐਮਓਯੂ ਨਹੀਂ ਹੋਇਆ ਸੀ। ਪਰ ਉਹਦੇ ਵਿੱਚ ਇੱਕ ਇਹਨਾਂ ਨੇ ਇਨਕੁਆਇਰੀ ਉਹਦੇ ਵਿੱਚੋਂ ਕੰਟੈਂਟ ਕੱਢ ਕੇ ਏਡੀਸੀ ਨੇ ਉਹ ਮਾਰਕ ਕਰਤੀ ਸੀਪੀ ਸਾਹਿਬ ਨੂੰ। ਸੀਪੀ ਸਾਹਿਬ ਨੇ ਉਹਦੇ ਤੇ ਕੋਈ ਇਨਕੁਆਇਰੀ ਨਹੀਂ ਕੀਤੀ। ਅਸਲੀ ਇਸ ਲਈ ਸੀਪੀ ਸਾਹਿਬ ਨੂੰ ਅਸੀਂ ਪਾਰਟੀ ਬਣਾਇਆ। ਕੋਈ ਇਨਕੁਆਇਰੀ ਨਹੀਂ ਹੋਈ, ਕਿਸੇ ਚੀਜ਼ ਦੀ ਵੀ ਕੋਈ ਇਨਕੁਆਇਰੀ ਨਹੀਂ ਹੋਈ ਤੇ ਉਹਦੇ ਕਾਰਨ ਅਸੀਂ ਇਦਾਂ ਤਾਂ ਬਣਾਇਆ। ਡੀਸੀ ਸਾਹਿਬ ਸਾਡੇ, ਹਾਂਜੀ, ਫੰਡ ਜਿਹੜੇ ਕੈਸ਼ ਟ੍ਰਾਂਜੈਕਸ਼ਨ, ਹਾਂਜੀ ਹਾਂਜੀ, ਪਰਸਨਲ ਅਕਾਊਂਟ ਜਿਹੜਾ ਟ੍ਰੈਜ਼ਰਰ ਹੈ, ਉਹਨੇ ਅਹ, ਕੀਤੇ ਆਪਣੇ ਪਰਸਨਲ ਅਕਾਊਂਟ 'ਚ, ਪ੍ਰੈਜ਼ੀਡੈਂਟ ਨੇ ਕੀਤੇ ਹੋਏ ਆ। ਜਿਹੜੇ ਕੋਚਿਸ ਅਸੀਂ ਬਣਾਏ ਆ ਪਾਰਟੀ, ਉਹਨਾਂ ਨੇ ਕੈਸ਼ ਬੱਚਿਆਂ ਤੋਂ ਪੈਸੇ ਇਕੱਠੇ ਕੀਤੇ, ਰਸੀਦਾਂ ਕੱਟੀਆਂ ਹੀ ਨਹੀਂ, ਉਹ ਪੈਸੇ ਆਪਣੀ ਜੇਬ 'ਚ ਪਾ ਲਏ। ਉਹ ਦੋ ਕੋਚਿਸ ਵੀ ਅਸੀਂ ਬਣਾਏ ਆ, ਅੰਕੁਰ ਕੱਕੜ, ਸਲਿਲ ਕੌਸ਼ਲ, ਉਹ ਦੋਵਾਂ ਨੂੰ ਵੀ ਅਸੀਂ ਪਾਰਟੀ ਬਣਾਇਆ ਤੇ ਦੋ ਫਾਊਂਡਰ ਮੈਂਬਰ ਬਣਾਏ ਅ, ਜਿਹੜੇ ਕਹਿੰਦੇ ਸੀ ਵੀ ਅਸੀਂ ਫਾਊਂਡਰ ਮੈਂਬਰ ਆ, ਉਹ ਫਾਊਂਡਰ ਮੈਂਬਰ ਹੈ ਨਹੀਂ ਸੀ, ਉਹਨਾਂ ਨੇ ਫਰਾਡ ਕੀਤਾ। ਉਹਨਾਂ ਨੇ ਸਾਈਨ ਕਰਕੇ ਸੋਲਾਂ ਬੰਦੇ ਮੈਂਬਰ ਬਣਾਤੇ। ਉਹ ਇਦਾਂ ਕਈ ਚੀਜ਼ਾਂ ਦੇ ਹਰ ਵੇਲੇ ਘੁਟਾਲਾ ਹੋ ਰਿਹਾ।
I'm Advocate Rajat Malhotra. ਜਿਹੜੀ ਅੱਜ ਪ੍ਰੈਜ਼ੈਂਟ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ ਮੇਰੇ ਕਲਾਇੰਟਸ ਵੱਲੋਂ, it pertains to the matter of Ludhiana District Cricket Association. ਜਿਹੜੇ ਸਾਡੇ ਕਲਾਇੰਟ ਹੈ, ਸਾਡੇ ਆਫਿਸ ਦੇ ਕਲਾਇੰਟ ਹੈ, ਇਹ ਓਲਡ ਕ੍ਰਿਕਟ ਪਲੇਅਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਹੈ। ਇਹਨਾਂ ਨੇ ਸਾਡੇ ਆਫਿਸ ਦੇ ਧਿਆਨ 'ਚ ਲਿਆਂਦਾ ਕਿ ਕਾਫੀ ਮਿਸਮੈਨੇਜਮੈਂਟ ਹੋ ਰਹੀ ਹੈ in the funds and management of Ludhiana District Cricket Association. ਇਹ ਐਸੋਸੀਏਸ਼ਨ ਜਿਹੜੀ promotion of the cricket, of game of cricket and for the players ਬਣਾਈ ਗਈ ਸੀ, ਬਟ ਇਹ ਆਪਣੇ ਉਸ ਪਰਪਸ ਤੋਂ, ਓਰੀਜਨਲ ਪਰਪਸ ਤੋਂ ਡਿਫੀਟ ਹੋ ਕੇ ਹੁਣ ਪਰਸਨਲ ਗੇਨਸ ਲਈ ਆਪਰੇਟ ਹੋ ਰਹੀ ਹੈ। ਉਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਇਹਨਾਂ ਨੇ ਇਲੀਗਲ ਮੈਂਬਰਸ ਅਡਾਪਟ ਕਰਨੇ ਸ਼ੁਰੂ ਕਰਤੇ ਐਗਜ਼ੈਕਟਿਵ ਕਮੇਟੀ ਦੇ ਵਿੱਚ, ਔਰ ਤੋਂ ਬਾਅਦ ਮੈਨੇਜਮੈਂਟ ਕਮੇਟੀ ਦੇ ਵਿੱਚ ਉਹਨਾਂ ਅਡਾਪਟਡ ਮੈਂਬਰਸ ਤੋਂ ਫਰਦਰ ਅਡਾਪਟ ਕਰ ਲਏ। ਔਰ ਉਹ ਤੋਂ ਬਾਅਦ ਇਹਨਾਂ ਨੇ ਐਲੈਜ ਕੀਤਾ ਕਿ ਇਹਨਾਂ ਨੇ ਕੰਟਰੈਕਟ ਕੀਤਾ ਹੈ Ludhiana Government College for Boys ਦੇ ਨਾਲ, ਔਰ ਉਹਨਾਂ ਦੀ ਇਹਨਾਂ ਨੇ ਕ੍ਰਿਕਟ ਜਿਹੜਾ ਗਰਾਊਂਡ ਹੈ ਉਹ ਔਨ ਰੈਂਟ ਲੈ ਲਿਆ, ਔਰ ਇਹਨਾਂ ਨੇ ਅੱਗੋਂ ਪ੍ਰੋਜੈਕਟ ਕੀਤਾ ਕਿ ਜੀ ਪੰਦਰਾਂ ਲੱਖ ਰੁਪਏ ਐਲਡੀਸੀਏ ਨੇ ਖਰਚ ਕਰਤੇ।
Ludhiana Live ਦੇ ਲਈ ਟਿੰਕਾ ਚੱਕ ਦੀ ਰਿਪੋਰਟ।